ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਨਾ, ਬਹੁਤ ਸੋਹਣੀ ਪਿਓਰ Burberry ਦੀ ਕਲੈਕਸ਼ਨ ਲੈ ਕੇ ਆਈ ਹਾਂ ਮੈਂ, ਤੇ ਪੀਸ ਇੰਨੇ ਸੋਹਣੇ ਲੈ ਕੇ ਆਈ ਹਾਂ ਪਿਓਰ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਵੀ ਡਿਫਰੈਂਟ ਲੁੱਕ ਹੋਵੇ, ਪੂਰਾ ਸੁਪੀਰੀਅਰ ਕੱਪੜਾ ਪਾਉਣਾ ਪਸੰਦ ਕਰਦੀਆਂ ਨੇ, ਵਧੀਆ ਵਾਲਾ ਹਨਾ ਵੀ, ਤੇ ਅਲੱਗ ਜੇ ਵੀ ਅਸੀਂ ਡਿਫਰੈਂਟ ਜੇ ਲੁੱਕ ਦੇ ਵਿੱਚ ਰਹੀਏ, ਮਤਲਬ ਕਿ ਆਮ ਨਾਰਮਲ ਚੀਜ਼ਾਂ ਤਾਂ ਹਰ ਮਾਰਕੀਟ ਦੇ ਵਿੱਚ ਹਰ ਕਿਤੇ ਵਿਕ ਰਹੀਆਂ ਨੇ, ਬਟ ਕੁਝ ਡਿਫਰੈਂਟ ਭਾਲਦੇ ਹੋ ਤੇ Burberry ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਆ। ਸੈਮੀ Burberry ਨੂੰ ਵੀ ਪਿਓਰ Burberry ਕਹਿ ਕੇ ਵੇਚ ਰਹੇ ਨੇ, ਕਾਟਨ Burberry ਨੂੰ ਵੀ ਪਿਓਰ Burberry ਕਹਿ ਕੇ ਸੇਲ ਹੋ ਰਹੀ ਆ। ਬਟ ਜਿਹੜੀ ਅੱਜ ਅਸੀਂ ਦੇਣ ਜਾ ਰਹੇ ਹਾਂ, ਚਾਹੇ ਤੁਸੀਂ ਖੁਦ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਸੂਟ ਸਾਡੇ ਕੋਲ ਚਾਰ ਨੇ, ਚਾਰ ਕਲਰ ਆਏ ਨੇ ਇਹਦੇ, ਡਿਜ਼ਾਈਨ ਇੱਕ ਰਹੂਗਾ। ਜਸਟ ਹਜੇ ਆਏ ਨੇ, ਅਸੀਂ ਖੁਦ ਹਜੇ ਦੇਖ ਰਹੇ ਸੀ ਪੀਸਾਂ ਨੂੰ, ਤੇ ਜੋ ਵੀਡੀਓ ਬਣਨੀ ਸੀ ਅਸੀਂ ਉਹ ਰੋਕ ਕੇ ਇਹ ਵਾਲੀ ਵੀਡੀਓ ਬਣਾਉਣ ਲੱਗੇ ਆ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆਈ ਆ, ਡਿਫਰੈਂਟ, ਜਿਹਨੂੰ ਆਪਾਂ ਕਹਿ ਦਈਏ ਪਿਓਰ ਸਰਦਾਰੀ ਉੱਪਰ ਅਪ ਲੈਵਲ ਦੀ ਜਿਹੜੀ ਕਹਿ ਦਿੰਦੇ ਆ ਨਾ, ਉਹ ਵਾਲੀ ਕੁਆਲਿਟੀ ਆਈ ਆ, ਬਹੁਤ ਸੋਹਣੀ, ਬਹੁਤ ਪਿਆਰੀ। ਸੋ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਲੈਣਾ ਤਾਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣਾ ਆਰਡਰ। ਇਹਦੇ ਤੇ ਮੇਨ ਇਹ ਆ ਕਿ ਪੂਰਾ ਵਧੀਆ ਇਹ ਸਾਰਾ ਫੈਬਰਿਕ ਰਹੂਗਾ, ਬ੍ਰਾਂਡ ਦੀ ਸਾਰੀ ਕਲੈਕਸ਼ਨ ਆ, ਬ੍ਰਾਂਡ ਦੀ ਸਾਰੀ ਤੁਹਾਨੂੰ ਇਹ ਫੈਬਰਿਕ ਮਿਲੂਗਾ। ਤੇ ਜਿਹੜੀਆਂ ਇਹਨਾਂ ਦੀਆਂ ਬਾਟਮਸ ਆਈਆਂ ਉਹ ਵੀ ਬਹੁਤ ਪਿਆਰੀਆਂ। ਸਾਰੀ ਡਿਟੇਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਊਂਗੀ, ਇਹਦੇ ਫੈਬਰਿਕ ਬਾਰੇ, ਇਹਦੇ ਦੁਪੱਟੇ ਬਾਰੇ, ਇਹਦੇ ਤੇ ਕੀ ਕੰਮ ਹੋਇਆ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਰਸਟ ਟਾਈਮ ਮੇਰੀ ਵੀਡੀਓ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਮੈਸੇਜ ਕਰ ਰਹੀਆਂ, ਤੁਸੀਂ ਗਿਫਟ ਨਹੀਂ ਕੱਢਿਆ ਜੀ। ਆਪਾਂ ਕਿਹਾ ਸੀ ਮਹੀਨੇ ਦੇ ਐਂਡ ਦੇ ਵਿੱਚ ਗਿਫਟ ਕੱਢਾਂਗੇ, ਉਹਦੇ ਲਈ ਪਲੀਜ਼ ਇੱਕ ਅੱਧਾ ਦਿਨ ਵੇਟ ਕਰੋ। ਮੈਂ ਕਿਸੇ ਵੀ ਵੀਡੀਓ 'ਚ ਆਹ ਵਾਲੇ ਜਿਹੜੇ ਹਫਤਾ ਆਪਣਾ ਚੱਲ ਰਿਹਾ 'ਚ ਕਿਸੇ ਵੀ ਵੀਡੀਓ 'ਚ ਮੈਂ ਅਨਾਉਂਸਮੈਂਟ ਕਰੂੰਗੀ ਵੀ ਉਹ ਪਿਛਲੇ ਮੰਥ ਦੀ ਆਪਾਂ, ਠੀਕ ਹੈ ਜੀ, ਤੇ ਜ਼ਰੂਰ ਕੱਢਾਂਗੇ ਗਿਫਟ, ਠੀਕ ਹੈ ਜੀ। ਉਹਦੇ ਵਰੀ ਨਾ ਕਰਿਓ ਵੀ ਦੀਦੀ ਨੇ ਕਹਿਤਾ, ਪਤਾ ਨਹੀਂ ਕੱਢਣਗੇ, ਪਤਾ ਨਹੀਂ ਕੱਢਣਗੇ। ਸਭ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ ਤੇ ਸਭ ਤੋਂ ਵੱਧ ਆਪਣੇ ਕਮੈਂਟ ਜਿਹੜੇ ਕਰਦੇ ਨੇ ਹਰ ਵੀਡੀਓ ਦੇ ਉੱਪਰ, ਤਾਂ ਉਹਨਾਂ ਨੂੰ ਇੱਕ ਜਾਣੇ ਨੂੰ ਆਪਾਂ ਜ਼ਰੂਰ ਗਿਫਟ ਦਵਾਂਗੇ, ਵਧੀਆ ਜਿਹਾ ਸੂਟ, ਸੋਹਣਾ ਜਿਹਾ ਉਹਨਾਂ ਦੇ ਪਾਉਣ ਵਾਲਾ, ਠੀਕ ਹੈ ਜੀ, ਦੁਪੱਟੇ ਦੇ ਨਾਲ। ਤੇ ਬਾਕੀ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਕਿ ਕੋਰੀਅਰ ਨਾ ਸਾਡਾ ਸਾਰਾ ਲੁਧਿਆਣਾ ਜਿਹੜਾ ਹੈਗਾ ਵਾ, ਕੋਰੀਅਰ ਸਾਡੇ ਰੁਕੇ ਹੋਏ ਨੇ ਕਿਉਂਕਿ ਅਪਡੇਟ ਤੇ ਸਿਸਟਮ ਲੱਗਿਆ ਹੋਇਆ ਜੀ, ਕੋਈ ਵੀ ਪੋਸਟ ਆਫਿਸ ਨਹੀਂ ਖੁੱਲਾ ਹੈਗਾ। ਸੋ ਕੋਰੀਅਰ ਜਿਨ੍ਹਾਂ ਨੂੰ ਅਰਜੈਂਟ ਨੇ ਤਾਂ ਅਸੀਂ ਜਿਹੜੇ ਪਿਛਲੇ ਹਫਤੇ ਕੀਤੇ ਨੇ ਉਹ ਪ੍ਰਾਈਵੇਟ ਕੋਰੀਅਰ ਰਾਹੀਂ ਕੀਤੇ ਨੇ ਤੇ ਡਾਕ ਰਾਹੀਂ ਨਹੀਂ ਹੋਏ। ਸੋ ਜਿਹੜੀਆਂ ਭੈਣਾਂ ਨੂੰ ਕਾਲਸ ਆਉਂਦੀਆਂ ਨੇ, ਆਪਣੇ ਨੇੜੇ ਤੇੜੇ ਜਿੱਥੇ ਵੀ ਤੁਹਾਡਾ D H L ਦਾ ਹੋਊਗਾ ਤਾਂ ਤੁਹਾਨੂੰ ਉੱਥੋਂ ਪਿਕ ਕਰਨੇ ਪੈਣੇ ਨੇ। ਹੁਣ ਕੱਲ ਤੋਂ ਕੋਰੀਅਰ ਸਾਰੇ ਸਟਾਰਟ ਹੋ ਜਾਣਗੇ ਮੰਗਲਵਾਰ ਤੋਂ, ਤੇ ਕੱਲ ਤੋਂ ਸਾਰੇ ਕੋਰੀਅਰ ਅਸੀਂ ਨਾਲ ਦੀ ਨਾਲ ਫੇਰ ਡਿਸਪੈਚ ਕਰ ਦਾਂਗੇ, ਕਿਉਂਕਿ ਇਹਦੇ ਵਿੱਚ ਸਾਡਾ ਵੀ ਕੋਈ ਵੱਸ ਨਹੀਂ ਚੱਲਦਾ, ਉਹਨਾਂ ਦਾ ਵੀ ਆਰਡਰ ਅਸੀਂ ਸਾਰੇ ਚੱਕੇ ਹੋਏ ਸੀ। ਜਦੋਂ ਕੋਰੀਅਰ ਲਾਉਣ ਗਏ ਤਾਂ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਸਿਸਟਮ ਅਪਡੇਟ ਤੇ ਲੱਗ ਗਿਆ ਜੀ। ਲੁਧਿਆਣੇ ਦਾ ਕਿਸ ਏਰੀਏ ਦਾ ਕੋਈ ਵੀ ਸ਼ਹਿਰ ਦੇ ਵਿੱਚ ਕੋਰੀਅਰ ਨਹੀਂ ਲੱਗ ਰਹੇ ਹੈਗੇ, ਪੋਸਟ ਆਫਿਸ ਸਾਰੇ ਅਪਡੇਟ ਦੇ ਉੱਪਰ ਨੇ, ਠੀਕ ਹੈ ਜੀ। ਤਾਂ ਕਰਕੇ ਕੋਰੀਅਰ ਰੁਕੇ ਹੋਏ ਨੇ। ਸਾਨੂੰ ਕੋਈ ਉਹ ਨਹੀਂ, ਅਸੀਂ ਤਾਂ ਨਾਲ ਦੀ ਨਾਲ ਕੱਢ ਕੇ ਰਾਜੀ ਹਾਂ ਤਾਂ ਕਿ ਟਾਈਮ ਨਾਲ ਤੁਹਾਡੇ ਤੱਕ ਪਹੁੰਚ ਸਕਣ। ਸੋ ਜਿਹੜੀਆਂ ਭੈਣਾਂ ਨੂੰ ਅਰਜੈਂਟ ਸੀਗੇ, ਸੋ ਅਸੀਂ ਉਹ ਡੀ ਐਚ ਐਚ ਐਲ ਰਾਹੀਂ ਲਾਤੇ ਤੇ ਮੈਸੇਜ ਵੀ ਛੱਡੇ ਹੋਏ ਆ ਉਹਨਾਂ ਨੂੰ, ਠੀਕ ਹੈ ਜੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦਾ ਸੂਟ। ਆ ਲਓ, ਚੈੱਕ ਕਰੋ ਲੁੱਕ ਸੂਟ ਦੀ, ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਡਿਜ਼ਾਈਨ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਕਿਸੇ ਚੀਜ਼ ਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਕਮੀ ਪੇਸ਼ੀ ਆ। ਇੰਨਾ ਸੋਹਣਾ ਡਿਜ਼ਾਈਨ ਆ। ਪ੍ਰਿੰਟਿੰਗ ਤਾਂ ਜਿਹੜੀ ਇਹ ਤੇ ਨਾ ਬਾਕਮਾਲ ਹੋਈ ਹੋਈ ਆ, ਉਹ ਤਾਂ ਹੈਗੀ ਹੋਈ ਆ। ਬਹੁਤ ਸੋਹਣਾ ਜਾਣੀ ਕਿ ਪ੍ਰਿੰਟ ਹੋਇਆ, ਬਿਲਕੁਲ ਲਾਈਟ ਜਿਹੀ ਇਹਦੀ ਬੇਸ ਰੱਖ ਕੇ ਉੱਤੇ ਬਹੁਤ ਸੋਹਣੇ ਕਲਰਾਂ ਦੇ ਨਾਲ ਇਹਦੀ ਪ੍ਰਿੰਟਿੰਗ ਕੀਤੀ ਗਈ ਆ। ਤੇ ਟੋਟਲੀ ਸਾਰੇ ਪੀਸ ਨੂੰ ਨਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਸਾਰਾ ਹੈਂਡ ਦੇ ਨਾਲ ਕੰਮ ਹੋਇਆ ਟੋਟਲੀ, ਐਂਡ ਸਾਰੇ ਪੀਸ ਨੂੰ, ਸਾਰੇ ਫਲਾਵਰਸ ਨੂੰ ਹੈਂਡ ਦੇ ਨਾਲ ਕੰਮ ਕੀਤਾ। ਦੇਖੋ, ਇੱਥੋਂ ਪੀਸ ਦਾ ਪਤਾ ਲੱਗ ਜਾਂਦਾ। ਆਹ ਪੀਸ ਹੁੰਦੇ ਆ ਜਿਹੜੇ ਅੱਡੇ ਤੇ ਲੱਗ ਕੇ ਰੈਡੀ ਹੁੰਦੇ ਨੇ। ਆਹ ਚੀਜ਼ ਇਹਦੀ ਕੰਨੀ ਆ ਨਾ, ਇਹ ਕੰਨੀ ਦੱਸ ਦਿੰਦੀ ਹੁੰਦੀ ਆ ਸੂਟ ਦੀ ਵੀ ਇਹ ਅੱਡੇ ਤੇ ਲੱਗ ਕੇ ਸੂਟ ਸਾਰਾ ਰੈਡੀ ਹੋਇਆ ਵਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਇਹ ਰੈਡੀ ਹੋਏ ਨੇ। ਇਹ ਚਾਰ ਕਲਰਾਂ ਉੱਪਰ ਹੋਇਆ। ਨਾ ਤਾਂ ਕੋਈ ਇਹ ਕਹਿ ਸਕਦੀ ਆ ਭੈਣ ਵੀ ਇਹ ਕਲਰ ਡਾਰਕ ਆ, ਇਹਦੇ ਕਲਰ ਇਹ ਕੰਟਰਾਸਟ ਕਲਰਾਂ ਦੇ ਨਾਲ ਇਹ ਵਾਲੇ ਪੀਸ ਆਏ ਨੇ, ਠੀਕ ਹੈ ਜੀ। ਤੇ ਨਾ ਹੀ ਤੁਸੀਂ ਇਹ ਕਹਿ ਸਕਦੇ ਹੋ ਕਿ ਇਹਦੀ ਪ੍ਰਿੰਟਿੰਗ ਨਹੀਂ ਸੋਹਣੀ, ਇਹਦੇ ਕਲਰ ਨਹੀਂ ਸੋਹਣੇ। ਇਹ 'ਚ ਹਰ ਚੀਜ਼ ਪੂਰੀ ਆ, ਬਹੁਤ ਸੋਹਣੀ ਚੀਜ਼ ਬਣੀ ਆ ਇਹ, ਬਹੁਤ ਹੀ ਪਿਆਰੀ। ਸੋ ਇਹਦੇ ਨਾਲ ਜਿਹੜੀ ਬਾਟਮ ਆਈ ਆ, ਉਹ ਸਾਡੇ ਕੋਲ ਆਈ ਆ, ਆ ਲਓ, ਕਰੇਪ ਸਾਟਨ ਦੀ ਬਾਟਮ ਆਈ ਆ, ਬਹੁਤ ਪਿਆਰੀ, ਬਹੁਤ ਸੋਹਣੀ। ਇਹ ਨਾ ਫੀਲ ਬਿਲਕੁਲ ਹੈਗੀ ਆ ਜਿਵੇਂ ਆਪਾਂ ਕਹਿ ਦਈਏ ਕਰੇਪ ਦਾ ਜਾਂ ਵਿਸਕੋਸ ਜਿਹੜੀ ਸਿਲਕ ਮਸਲੀਨ ਹੁੰਦੀ ਆ ਉਦਾਂ ਦਾ, ਬਟ ਇਹ ਨਿਊ ਬੇਸ ਚੱਲਿਆ। ਕਰੇਪ ਸਾਟਨ ਆ ਇਹਦਾ ਫੈਬਰਿਕ ਦਾ ਨਾਮ। ਬਹੁਤ ਪਿਆਰਾ, ਬਹੁਤ ਸੋਹਣਾ ਫੈਬਰਿਕ ਆ ਤੇ ਸਾਰਾ ਸੂਟ ਹੀ ਜਾਣੀ ਕਿ ਪੂਰਾ ਗ੍ਰੇਸਫੁਲ ਆ। ਨਿਊ ਫੈਬਰਿਕ ਤੁਹਾਨੂੰ ਦੇ ਰਹੇ ਆ, ਨਾਲ ਪਿਓਰ ਵਿਸਕੋਸ Burberry ਦਾ ਹੀ ਦੇ ਰਹੇ ਆ ਜੀ ਦੁਪੱਟਾ। ਆ ਲਓ, ਪਿਓਰ ਵਿਸਕੋਸ Burberry ਦਾ ਦੁਪੱਟਾ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਲੱਗਿਆ ਹੋਇਆ। ਕਲਰ ਵੀ ਇੰਨਾ ਪਿਆਰਾ, ਚਾਰ ਕਲਰ ਕੰਟਰਾਸਟ ਨੇ ਇਹਦੇ, ਚਾਰ ਹੀ ਕਲਰ ਬਹੁਤ ਸੋਹਣੇ ਨੇ। ਸੇਮ ਪ੍ਰਿੰਟਿੰਗ ਰਹੂਗੀ, ਕੋਈ ਵੀ ਆਏਂ ਨਹੀਂ ਰਹੂਗਾ ਵੀ ਕਿਸੇ ਪੀਸ ਦੇ ਵਿੱਚ ਕੋਈ ਵੀ ਕਮੀ। ਜਿੰਨਾ ਭੈਣਾਂ ਨੇ ਤਾਂ ਸਟਿਚਿੰਗ ਕਰਵਾਉਣੀ ਹੈ, ਜਿਨ੍ਹਾਂ ਦੇ ਆਰਡਰ ਚੱਲ ਰਿਹਾ, ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਇਹ ਹੈਗੀ ਪੀਸ ਦੀ ਲੁੱਕ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਨੰਬਰ ਇਹਦਾ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਕਲਰ ਕੰਟਰਾਸਟ ਚੈੱਕ ਕਰਵਾ ਦਿੰਨੀ ਆ। ਇੰਨੇ ਸੋਹਣੇ ਪੀਸ ਨੇ, ਇੰਨੇ ਪਿਆਰੇ ਨੇ। ਨਾਲ ਇਹਦੇ ਰਸਟ ਕਲਰ ਦੀ ਆ ਰਹੀ ਆ ਜੀ ਬਾਟਮ।
ਬਸ ਫਟਾਫਟ ਪਿਕ ਕਰ ਲਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਹੋਏ। ਕਲਰ ਚਾਰ ਹੀ ਆ, ਤੁਸੀਂ ਇੰਨੇ ਕਨਫਿਊਜ਼ ਹੋ ਜਾਓਗੇ ਨਾ ਵੀ ਕਲਰ ਲਈਏ ਕਿਹੜਾ, ਇੰਨਾ ਜ਼ਿਆਦਾ ਪਿਆਰਾ ਜਾਣੀ ਕਿ ਇਹਦਾ ਕਲਰ ਕੰਬੀਨੇਸ਼ਨ ਆਇਆ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਵੀ ਅਲੱਗ ਜੀ, ਡਿਫਰੈਂਟ ਜੀ, ਨਿਊ ਕਨਸੈਪਟ, ਤਾਂ ਪੀਸ ਛੱਡਿਓ ਨਾ, ਇੰਨੇ ਸੋਹਣੇ ਪੀਸ ਨੇ। ਇਹਦਾ ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਰਿਪੀਟ ਅਵੇਲੇਬਲ ਆ, ਜਿੰਨੇ ਪੀਸਾਂ ਦੇ ਆਰਡਰ ਚੱਕ ਹੋਏ ਚੱਕਾਂਗੇ, ਬਟ ਸੈੱਟ ਇੱਕੋ ਹੀ ਆ, ਕਲਰ ਸੇਮ ਮਿਲਣਗੇ, ਪ੍ਰਿੰਟ ਸੇਮ ਮਿਲੂਗਾ। ਪੀਸ ਜਿੰਨੇ ਪਿੱਛੇ ਅਵੇਲੇਬਲ ਹੋਏ ਓਨੇ ਪੀਸਾਂ ਦੇ ਆਰਡਰ ਅਸੀਂ ਚੱਕਾਂਗੇ, ਠੀਕ ਹੈ ਜੀ। ਆ ਲਓ, ਨੈਕਸਟ ਵਾਲਾ ਦੇਖੋ, ਇਹ ਵੀ ਬਹੁਤ ਪਿਆਰਾ ਕੰਟਰਾਸਟ ਹੈ ਮਹਿੰਦੀਆ ਦੇ ਨਾਲ। ਸੇਮ ਸ਼ਰਟ ਰਹੂਗੀ ਟੋਟਲੀ ਹੈਂਡ ਵਰਕ ਦੇ ਨਾਲ, ਨਾਲ ਸੇਮ ਬਾਟਮ ਆ ਰਹੀ ਆ, ਨਾਲ ਸੇਮ ਹੀ ਆ ਰਿਹਾ ਜੀ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਹੈ ਇਹ ਵੀ। ਇਹਦਾ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਜਿਹੜਾ ਕਲਰ ਕੰਟਰਾਸਟ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਉਹਦੀ ਪਿਕ ਜਾਂ ਉਹਦਾ ਨੰਬਰ ਦੱਸ ਕੇ ਆਪਣਾ ਫਟਾਫਟ ਬੁੱਕ ਕਰਵਾ ਲਿਓ। ਆ ਲਓ ਜੀ, ਨੈਕਸਟ ਵਾਲਾ ਹੈਗਾ ਲਾਈਟ ਫਰੋਜ਼ੀ ਦੇ ਨਾਲ ਕੰਟਰਾਸਟ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਜਾਣੀ ਕਿ ਪਾਏ ਹੋਏ ਪੀਸਾਂ ਨੂੰ ਦੋ ਘੜੀ ਪੁੱਛਣਗੇ ਵੀ ਕਿੱਥੋਂ ਲਿਆ। Burberry ਤਾਂ ਹਰ ਕਿਸੇ ਨੇ ਬਹੁਤ ਪਾ ਲਈ, ਪਰ ਇਦਾਂ ਦੀ ਲੁੱਕ ਦਾ ਡਿਜ਼ਾਈਨ ਡਿਫਰੈਂਟ, ਇਦਾਂ ਦਾ ਹਜੇ ਡਿਜ਼ਾਈਨ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ ਜਿਹੜਾ ਇਹ ਡਿਜ਼ਾਈਨ ਬਣ ਕੇ ਆਇਆ। ਜਾਣੀ ਕਿ ਅਸੀਂ ਖੁਦ ਕਨਫਿਊਜ਼ ਆ ਵੀ ਕਿਹਨੂੰ ਅਸੀਂ ਸੋਹਣਾ ਕਹੀਏ, ਕਿਹੜੇ ਕਲਰ ਨੂੰ ਨਾ ਸੋਹਣਾ ਕਹੀਏ। ਚਾਰ ਹੀ ਕਲਰ ਆਏ ਨੇ ਪੂਰੇ, ਜਾਣੀ ਕਿ ਪੂਰੇ ਬਹੁਤ ਸੋਹਣੇ ਆਏ ਨੇ। ਇਹਦਾ ਨੰਬਰ ਰਹੂਗਾ ਜੀ ਚਾਰ। ਜੇ ਤੁਸੀਂ ਲਾਈਟ ਫਰੋਜ਼ੀ ਆਰਡਰ ਕਰ ਰਹੇ ਹੋ, ਨੰਬਰ ਇਹਦਾ ਰਹੂਗਾ ਜੀ ਚਾਰ। ਲਓ ਜੀ, ਨੈਕਸਟ ਪੀਸ ਆਹ ਵਾਲਾ ਆਪਾਂ ਡਿਜ਼ਾਈਨ ਦੇ ਰਹੇ ਹਾਂ। ਇਹ ਵੀ ਸੁਪਰ ਡੂਪਰ ਹਿੱਟ ਚੱਲ ਰਿਹਾ ਡਿਜ਼ਾਈਨ। ਇਹ ਰੋਲਾਂ ਦੇ ਉੱਪਰ ਵੀ ਆਇਆ ਸੀਗਾ, ਦੁਪੱਟਿਆਂ ਦੇ ਨਾਲ ਵੀ ਆਇਆ ਸੀ, ਮਤਲਬ ਕਿ ਵਿਦਆਊਟ ਵਰਕ ਆਇਆ ਸੀ। ਹੁਣ ਜਿਹੜਾ ਇਹ ਪੀਸ ਆਪਣੇ ਕੋਲ ਆਇਆ ਨਾ, ਇਹ ਆਇਆ ਵਾ ਹੈਂਡ ਵਰਕ ਦੇ ਉੱਪਰ। ਆ ਲਓ, ਇਹ ਵੀ ਟੋਟਲੀ ਹੈਂਡ ਵਰਕ ਦੇ ਨਾਲ ਸੂਟ ਰੈਡੀ ਹੋ ਕੇ ਆਇਆ। ਜਿੰਨਾ ਵੀ ਕੰਮ ਤੁਹਾਨੂੰ ਇਹਦੇ ਪੀਸ ਤੇ ਮਿਲੂਗਾ, ਸਾਰਾ ਟੋਟਲੀ ਹੈਂਡ ਦਾ ਮਿਲੂਗਾ ਤੇ ਬੇਸ ਸੇਮ ਰਹੂਗਾ ਪਿਓਰ Burberry ਦਾ, ਠੀਕ ਹੈ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਇਹ ਵੀ ਸੂਟ ਆ। ਸਾਰਾ ਟੋਟਲੀ ਇਹ ਸੋਲੋ ਪੀਸ ਆ। ਇਹਦੇ ਵਿੱਚ ਤੁਹਾਨੂੰ ਜਾਣੀ ਕਿ ਪੀਸ ਮਿਲ ਜਾਣਗੇ ਸੇਮ ਇਹਦੇ ਨਾਲ ਦੇ, ਤੁਸੀਂ ਤਿੰਨ ਚਾਰ ਵੀ ਲੈਣੇ ਹੋਣਗੇ ਨਾ ਤਾਂ ਵੀ ਮਿਲ ਜਾਣਗੇ। ਤੇ ਪਰ ਇਹ ਵਾਲਾ ਆਇਆ ਵੀ ਹੋਰ ਇਹਦੇ ਵਿੱਚ ਕਲਰ ਨਹੀਂ ਮਿਲਣਾ। ਇਹ ਸੋਲੋ ਪੀਸ ਆਇਆ, ਸੋਲੋ ਹੀ ਮਿਲ ਰਹੇ ਨੇ, ਕੋਈ ਇਹ ਚ ਹੋਰ ਕਲਰ ਨਹੀਂ ਹਜੇ ਰੈਡੀ ਹੋਇਆ ਹੈਗਾ। ਇਹ ਬਲੈਕ ਵੀ ਨਹੀਂ ਹੈਗਾ, ਪ੍ਰੋਪਰ ਮੂੰਗੀਆ ਜਿਹਾ ਸ਼ੇਡ ਆ, ਲਾਈਟ ਯੈਲੋ ਲੈਮਨ ਮੂੰਗੀਆ ਜੀ ਟੋਨ ਦੀ ਇਹਦੇ ਹੈਗਾ ਵਾ, ਬਿਲਕੁਲ ਲਾਈਟ ਫਿੱਕਾ ਜਿਹਾ ਦਾ ਬੇਸ ਆ, ਨਾਲ ਇਹਦੀ ਹੈਗੀ ਇਸ ਤਰ੍ਹਾਂ ਮੂੰਗੇ ਬਾਟਮ।
ਬਲੈਕ ਨਹੀਂ ਹੈਗਾ, ਮੈਂ ਫੇਰ ਰਿਪੀਟ ਕਰ ਰਹੀ ਹਾਂ ਜੀ, ਮੂੰਗੀਆ ਕਲਰ ਆ ਇਹ, ਡਾਰਕ ਮੂੰਗੀਆ ਜਿਹਨੂੰ ਆਪਾਂ ਕਹਿ ਦਈਏ, ਉਹ ਵਾਲਾ ਕਲਰ ਆ। ਤੇ ਨਾਲ ਇਹਦੇ ਹੈਗਾ ਸਾਰਾ ਪਿਓਰ Burberry ਦਾ ਡਿਜੀਟਲ ਦੁਪੱਟਾ ਬਣਿਆ ਹੋਇਆ। ਦੁਪੱਟੇ ਇਹਨਾਂ ਦੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਵਿਸਕੋਸ ਦੀ ਸਾਰੀ ਦੁਪੱਟਿਆਂ ਦੀ ਕੁਆਲਿਟੀ ਲੱਗੀ ਹੋਈ ਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ, ਬੇਸ ਬਹੁਤ ਪਿਆਰਾ ਲੱਗਿਆ ਹੋਇਆ, ਕਿਉਂਕਿ ਜਿਹੜੀਆਂ ਵਿਸਕੋਸ ਦੀਆਂ ਕੁਆਲਿਟੀਆਂ ਆ ਜਾਂਦੀਆਂ, ਇਹਨਾਂ ਦੀਆਂ ਨਾ ਲੁੱਕ ਤੇ ਫੀਲ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਬਹੁਤ ਹੀ ਪਿਆਰੀ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਵਾਲੇ ਜਿਹੜੇ ਮੈਂ ਤੁਹਾਨੂੰ ਪੀਸ ਦਿਖਾਉਣ ਲੱਗੀ ਆ, ਇਹ ਔਰਗੈਂਜ਼ਾ ਦੇ ਉੱਪਰ ਆ। ਆ ਇਹ ਰਾਮਟੈਕਸ ਦੀ ਔਰਗੈਂਜ਼ਾ ਵਾ, ਜਿਹੜੀਆਂ ਭੈਣਾਂ ਨੂੰ ਚਾਹੀਦੀ ਹੋਈ, ਰਾਮਟੈਕਸ ਦਾ ਲੋਗੋ ਵੀ ਇਹਦੇ ਦੇ ਉੱਪਰ ਤੁਹਾਨੂੰ ਮਿਲੂਗਾ। ਸੋ ਜਿਹੜੀਆਂ ਭੈਣਾਂ ਨੂੰ ਇਹ ਚਾਹੀਦੇ ਆ ਪਾਰਟੀ ਵੇਅਰ, ਜਿਵੇਂ ਕਿ ਹੁਣ ਤੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਨੇ, ਤਾਂ ਤੀਆਂ ਲਈ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਆਪਣੇ ਆਰਡਰ ਕਰ ਲਿਓ ਤਾਂ ਕਿ ਦੋ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਤੱਕ ਸੂਟ ਪਹੁੰਚ ਜਾਣ ਜੀ। ਘੇਰੇ ਦੇ ਉੱਪਰ ਸਾਰਾ ਵਰਕ ਆ, ਸਾਰੀ ਫਰੰਟ ਇਹਦੀ ਪੂਰੀ ਫੁੱਲ ਹੈਵੀ ਆ, ਥ੍ਰੈਡ ਦੇ ਨਾਲ ਹਾਈਲਾਈਟ ਕੀਤੀ ਹੋਈ ਆ। ਪਲੇਨ ਇਹਦੇ ਦੇ ਨਾਲ ਪਲੇਨ ਆ ਰਹੀਆਂ ਨੇ ਬਾਟਮ, ਕਰੇਪ ਦੀਆਂ ਬਾਟਮਸ ਨੇ। ਬਹੁਤ ਪਿਆਰਾ, ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਔਰਗੈਂਜ਼ਾ ਦਾ ਹੀ, ਔਰਗੈਂਜ਼ਾ ਦੀ ਸ਼ਰਟ ਆ ਜੀ, ਔਰਗੈਂਜ਼ਾ ਦਾ ਹੀ ਦੁਪੱਟਾ ਆ ਲਓ। ਤੇ ਇਹਦੇ ਫੋਰ ਸਾਈਡ ਨਾ ਸਾਰੇ ਔਰਗੈਂਜ਼ਾ ਦੀ ਲੈਸ ਦੇ ਨਾਲ ਹੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਪਿਆਰੇ, ਬਹੁਤ ਸੋਹਣੇ ਪੀਸ ਨੇ ਇਹ, ਚਾਰ ਚਾਰ ਪੰਤਾਲੀ ਪੰਤਾਲੀ ਸੌ ਵਾਲੇ ਪੀਸ ਆ। ਇਹ ਪੀਸ ਆਪਾਂ ਇਹਨਾਂ ਦੇ ਨਾਲ ਹੀ ਦੇ ਰਹੇ ਆ, ਜਿਹੜੀ ਆਪਣੇ ਆ ਨਿਊ ਪੀਸ ਆਏ ਨੇ ਬਹੁਤ ਪਿਆਰੇ, ਉਹਨਾਂ ਦੇ ਰੇਟ ਦੇ ਵਿੱਚ ਹੀ ਇਹ ਚਾਰ ਪੰਜ ਪੀਸ ਜਿਹੜੇ ਆਪਣੇ ਕੋਲ ਅਵੇਲੇਬਲ ਨੇ, ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਇਹ ਮਿਲ ਜਾਣਗੇ ਜੀ। ਆ ਲਓ, ਆ ਟੋਟਲੀ ਇਹ ਰੈੱਡ ਕਲਰ ਦੇ ਉੱਪਰ ਆ। ਆ ਲਓ, ਇਹ ਵੀ ਪੀਸ ਬਹੁਤ ਪਿਆਰਾ, ਇਹ ਵੀ ਵਿਸਕੋਸ ਔਰਗੈਂਜ਼ਾ ਦੇ ਉੱਪਰ ਆ, ਰਾਮਟੈਕਸ ਦਾ ਪੀਸ ਆ। ਜਿੰਨੇ ਵੀ ਇਹ ਪੰਜ ਪੀਸ ਦਿਖਾਉਂਗੀ, ਸਾਰੇ ਰਾਮਟੈਕਸ ਦੇ ਦਿਖਾਉਂਗੀ। ਟੋਟਲੀ ਪੱਲੇ ਦੇ ਉੱਪਰ ਸਾਰਾ ਹੈਂਡ ਦੇ ਨਾਲ ਦਬਕੇ ਦਾ ਸਾਰਾ ਕੰਮ ਮਿਲੂਗਾ, ਹੈਂਡ ਦਾ ਕੰਮ ਮਿਲੂ, ਪਫ ਦਾ ਕੰਮ ਮਿਲੂ, ਬਹੁਤ ਸੋਹਣਾ ਕੰਮ ਹੋਇਆ। ਨਾਲ ਸੇਮ ਆ ਰਹੀ ਆ ਜੀ ਕਰੇਪ ਦੀ ਬਾਟਮ ਤੇ ਨਾਲ ਸੇਮ ਆ ਰਿਹਾ ਔਰਗੈਂਜ਼ਾ ਦਾ ਹੀ ਦੁਪੱਟਾ। ਠੀਕ ਹੈ ਜੀ, ਨੰਬਰ ਇਹਦਾ ਰਹੂਗਾ, ਆਹ ਵਾਲੇ ਦਾ ਨੰਬਰ, ਇਹਦਾ ਨੰਬਰ ਹੈਗਾ ਜੀ ਛੇ ਤੇ ਰੈੱਡ ਸੂਟ ਦਾ ਨੰਬਰ ਹੈਗਾ ਜੀ ਸੱਤ। ਇਹ ਸੱਤ ਨੰਬਰ ਸੂਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਆ ਰਿਹਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ, ਪਰਪਲ ਸ਼ੇਡ।
ਆ ਲਓ ਜੀ, ਇਹ ਬੈਂਗਣੀ ਪਰਪਲ ਸ਼ੇਡ ਆ, ਬਹੁਤ ਪਿਆਰਾ। ਇਹਦੀ ਸਾਰੀ ਫਰੰਟ ਤੁਹਾਨੂੰ ਪੂਰੀ ਹੈਵੀ ਮਿਲੂਗੀ। ਪਿਓਰ ਵਿਸਕੋਸ ਔਰਗੈਂਜ਼ਾ ਦਾ ਹੀ ਸੇਮ ਇਹਦਾ ਸਾਰਾ ਬੇਸ ਰਹੂਗਾ। ਫਿਰ ਉਸ ਤੋਂ ਬਾਅਦ ਤੁਹਾਨੂੰ ਪ੍ਰਿੰਟਿੰਗ ਮਿਲੂਗੀ, ਫਿਰ ਫਿਰ ਤੁਹਾਨੂੰ ਸਾਰਾ ਪੈਚ ਦਾ ਕੰਮ ਪੱਲੇ ਦੇ ਉੱਪਰ ਮਿਲੂਗਾ, ਨਾਲ ਕਰੇਪ ਦੀ ਬਾਟਮ ਮਿਲੂਗੀ ਤੇ ਨਾਲ ਇਹਦੇ ਜਿਹੜੇ ਦੁਪੱਟੇ ਮਿਲਣਗੇ ਨਾ, ਉਹ ਵੀ ਬਹੁਤ ਪਿਆਰੇ ਵਿਸਕੋਸ ਔਰਗੈਂਜ਼ਾ ਦੇ ਇਹਦੇ ਦੁਪੱਟੇ ਰਹਿਣਗੇ। ਔਰਗੈਂਜ਼ਾ ਦਾ ਹੀ ਨਾਲ ਇਹਦੇ ਸਾਰੇ ਪੈਚ ਲੱਗਿਆ ਹੋਊਗਾ, ਇਦਾਂ ਰਹਿਣਗੇ। ਸਾਰਾ ਦੁਪੱਟਾ ਵਿੱਚੋਂ ਪ੍ਰਿੰਟਡ ਰਹੂਗਾ, ਜਿਵੇਂ ਇਹਦੇ ਪੱਲੇ ਦੇ ਉੱਪਰ ਪ੍ਰਿੰਟ ਆ, ਸਾਈਡਾਂ ਤੋਂ ਪਲੇਨ ਰਹੂਗਾ ਤੇ ਔਰਗੈਂਜ਼ਾ ਦੀ ਸਾਰੀ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਊਗੀ। ਨੰਬਰ ਰਹੂਗਾ ਜੀ ਇਹ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਇਹਦੇ ਸੇਮ ਜਿਹੜਾ ਆਪਾਂ ਨੀਚੇ ਪੀਸ ਖੋਲਿਆ ਸੀਗਾ, ਆਹ ਵਾਲਾ ਆਹ ਵਾਲਾ ਪੀਸ ਖੋਲਿਆ ਸੀ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਜਿਹੜੀ ਭੈਣ ਨੇ ਤਾਂ ਏਅਰ ਫੋਰਸ ਕਲਰ ਲੈਣਾ ਹੋਇਆ ਤਾਂ ਛੇ ਨੰਬਰ ਲਿਖ ਕੇ ਆਰਡਰ ਕਰ ਲਿਓ। ਜਿਨ੍ਹਾਂ ਨੇ ਲੈਣਾ ਹੋਊਗਾ ਜੀ ਮਹਿੰਦੀਆ, ਇਹ ਸੇਮ ਮਹਿੰਦੀਆ ਕਲਰ ਆ, ਤਾਂ ਇਹਦੇ ਲਈ ਨੌਂ ਨੰਬਰ, ਇਹ ਨੌਂ ਨੰਬਰ ਸੂਟ ਰਹੂਗਾ। ਪ੍ਰਿੰਟ ਵੀ ਸੇਮ ਆ, ਸਾਰਾ ਕੰਮ ਵੀ ਇਹ ਤੇ ਸੇਮ ਹੋਇਆ ਹੋਇਆ ਤੇ ਸੇਮ ਹੀ ਇਹਦਾ ਦੁਪੱਟਾ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਤੇ ਤੀਸਰਾ ਇਹਦੇ ਵਿੱਚ ਕਲਰ ਹੈਗਾ ਜੀ ਮਸਟਰਡ ਸ਼ੇਡ। ਇਹ ਛੇ ਨੰਬਰ ਵਾਲੇ ਪੀਸ ਦੇ ਵਿੱਚ ਦੋ ਕਲਰ ਆ। ਇਹਦਾ ਨੰਬਰ ਆਪਾਂ ਨੌਂ ਕਰ ਰਹੇ ਆ, ਨੌਂ ਨੰਬਰ ਸੂਟ ਆ ਜੀ ਇਹ। ਤੇ ਜਿਹੜਾ ਮਸਟਰਡ ਸ਼ੇਡ ਵਾਲਾ ਹੈਗਾ, ਇਹ ਰਹੂਗਾ ਦਸ ਨੰਬਰ। ਸੇਮ ਹੀ ਇਹਦਾ ਦੁਪੱਟਾ, ਸਭ ਕੁਝ, ਬਾਟਮ ਵੀ ਸੇਮ ਰਹੂਗੀ, ਦੁਪੱਟਾ ਵੀ ਸੇਮ ਰਹੂਗਾ। ਬਹੁਤ ਪਿਆਰੇ ਪੀਸ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈਣੀ ਆ ਸਕਰੀਨਸ਼ਾਟ ਤੇ ਕਰ ਦੇਣੇ ਆ ਆਰਡਰ। ਬਹੁਤ ਸੋਹਣੇ ਕਨਸੈਪਟ ਨੇ, ਪਾਰਟੀ ਵੀਅਰ ਨੇ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ। ਥੱਲੇ ਵਾਲੇ ਪੀਸ ਮੈਂ ਦਿਖਾਏ ਨੇ, ਪੈਂਤੀ ਸੌ ਚਾਰ ਹਜ਼ਾਰ ਤੱਕ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲਣਗੇ ਜਦੋਂ ਇਹ ਸ਼ੋਅ ਹੋਣ ਲੱਗਣਗੇ, ਠੀਕ ਹੈ ਜੀ। ਨਿਊ ਕਨਸੈਪਟ ਆਇਆ ਜਿਹੜਾ ਆਪਾਂ ਆਹ ਵਾਲਾ ਖੋਲਿਆ ਸੀ ਫਰਸਟ ਸੈੱਟ, ਠੀਕ ਹੈ ਜੀ। ਤੇ ਪਰ ਆਪਣਾ ਪ੍ਰਾਈਸ ਬਹੁਤ ਰੀਜ਼ਨੇਬਲ ਆ, ਬਹੁਤ ਹੀ ਜ਼ਿਆਦਾ ਰੀਜ਼ਨੇਬਲ, ਤੇ ਵਿਸਕੋਸ ਦੀ ਕੁਆਲਿਟੀ ਪੂਰੀ ਵਧੀਆ ਤੁਹਾਨੂੰ ਦੇਣ ਜਾ ਰਹੇ ਆ। ਫਟਾਫਟ ਕਰ ਲਿਓ ਆਰਡਰ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵਾਂ ਕਨਸੈਪਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।